ਸਰ, ਬਹੁਤ ਬਹੁਤ।
ਸਰ, ਇਸ ਪ੍ਰੋਜੈਕਟ ਦੇ ਵਿੱਚ ਨਾ ਆਪਣੇ ਐਂਟਰੈਂਸ ਗੇਟ ਸਾਹਮਣੇ ਆਏ, ਇਸ ਉੱਪਰ ਸਰ ਟੂਰਿਸਟ ਇਨਫੋਰਮੇਸ਼ਨ ਸੈਂਟਰ ਆਏਗਾ।
ਹੂੰ ਹੂੰ
ਆਪਣਾ ਮਿਊਜ਼ੀਅਮ ਆਲਰੇਡੀ ਬਣਿਆ ਹੋਇਆ ਸਰ, ਪਿੱਛੇ ਆਪਣੇ ਵਿਭਾਗ ਦੀ ਜਗ੍ਹਾ ਤੇ ਉੱਥੇ ਇੱਕ ਅਸੀਂ ਸਰ ਹੈਰੀਟੇਜ ਸਟਰੀਟ ਬਣਾਵਾਂਗੇ।
ਹੂੰ
ਸਟਰੀਟ ਖਤਮ ਹੋ ਕੇ ਸਰ ਆਪਣੀ ਹੈਰੀਟੇਜ ਸ਼ਰਾਈਨ ਬਣੇਗਾ ਸਰ। ਉੱਨੀ ਸੌ ਦੇ ਵਿੱਚ ਪੰਜਾਬ ਇਸ ਤਰੀਕੇ ਦਿਸਦਾ ਸੀ।
ਹੂੰ
ਉੱਥੇ ਉੱਥੇ ਸਰ ਪਿੰਡ ਦਾ ਸ਼ੁਰੂ ਹੋਣਾ ਹੈਗਾ।
ਹੂੰ
ਉੱਥੇ ਲਾਇਲਪੁਰ ਦੇ ਬੰਗੇ ਦੇ ਵਿੱਚ ਜਿਵੇਂ ਭਗਤ ਸਿੰਘ ਜੀ ਦਾ ਮਕਾਨ ਸੀਗਾ ਸਰ, ਉਸਦਾ ਰੈਪਲੀਕਾ ਉੱਥੇ ਕ੍ਰੀਏਟ ਕਰਾਂਗੇ ਸਰ।
ਹੂੰ
ਤੇ ਸਟਰੀਟ ਦੇ ਵਿੱਚ ਸਰ ਪੂਰੀ ਦੀ ਪੂਰੀ ਉਹਨਾਂ ਦੀ ਲਾਈਫ ਡਿਪਿਕਟ ਕਰਾਂਗੇ, ਬਚਪਨ ਤੋਂ ਲੈ ਕੇ ਸਰ ਉਹਨਾਂ ਦੀ ਐਗਜ਼ੀਕਿਊਸ਼ਨ ਤੱਕ।
ਉਹਨਾਂ ਦੇ ਨਾਲ ਸਾਡੇ ਸੈਰ ਸਪਾਟਾ ਤੇ ਉਹਨਾਂ ਦਾ ਤਰੁਣਪ੍ਰੀਤ ਸਿੰਘ ਜੀ ਕੌਰ, ਸਾਡੇ ਹਲਕਾ ਐਮਐਲਏ ਬੰਗਾ ਡਾਕਟਰ ਰੁਪਿੰਦਰ ਕੁਮਾਰ ਸੁੱਖੀ ਜੀ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਸਕੱਤਰ ਡਾਕਟਰ ਅਨੁਭਵ ਸੇਖਾ ਜੀ, ਡਾਇਰੈਕਟਰ ਸੰਜੀਵ ਤਿਵਾੜੀ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਅੰਕੁਰ ਜੀ, ਸਾਡੇ ਐਸਐਸਪੀ ਡਾਕਟਰ ਮਹਿਤਾਬ ਸਿੰਘ, ਡੀਆਈ ਸ਼੍ਰੀ ਪਿੰਦਰ ਸਿੰਘ, ਇਹ ਸਾਰੇ ਮੌਜੂਦ ਹਨ। ਸਾਡੇ ਪੰਜਾਬ ਜਲ ਸਰੋਤ ਨਿਗਮ ਦੇ ਚੇਅਰਮੈਨ
ਹਾਂ, ਇਹਦਾ
ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਬਲਾਚੌਰ ਮੈਡਮ ਸੰਤੋਸ਼ ਕਟਾਰੀਆ ਜੀ, ਉਹ ਵੀ ਸਾਡੇ ਦਰਮਿਆਨ ਹਾਜ਼ਰ ਹਨ। ਸਾਡੇ ਜ਼ਿਲ੍ਹਾ ਪ੍ਰਧਾਨ ਸਤਨਾਮ
ਕੱਲ ਵਧੀਆ ਰਿਹਾ,
ਸੁਲਤਾਨਪੁਰ।
ਬਜ਼ੁਰਗ ਖੁਸ਼ ਹੋ ਗਏ।
ਮੈਸੇਜ ਸਰ ਬਹੁਤ ਵਧੀਆ, ਪੋਜ਼ਿਟਿਵ ਮੈਸੇਜ।
ਤੁਹਾਡੇ ਜਾਣ ਤੋਂ ਬਾਅਦ ਵੀ ਕਹੀ ਕਿ ਵੀ ਅਸੀਂ ਤਾਂ ਹਰ ਬਲਾਕ ਪਹਿਲੀ ਵਾਰ ਦੇਖਿਆ ਵੀ
ਕੋਈ ਔਰ ਪਹਿਲਾਂ ਕੋਈ ਹੁੰਦਾ।
ਕਿਸੇ ਦਾ ਵੈਨਿਟੀ ਚ
ਹਾਂ ਬਈ।
ਇਹ ਸਰ ਇੰਡੀਆ ਦਾ ਫਲੈਗ ਆਏਗਾ, ਨੈਸ਼ਨਲ ਫਲੈਗ ਆਏਗਾ
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਦਰਮਿਆਨ ਪੁੱਜ ਗਏ ਹਨ।
ਤੇ ਤੇ ਇਹ ਸਰ ਆਪਣਾ ਪੁਰਾਣਾ ਆਡੀਟੋਰੀਅਮ ਹੈ, ਇਸ ਨੂੰ ਕਨਵਰਟ ਕਰ ਦਾਂਗੇ। ਇੱਥੇ ਜੋ ਭਗਤ ਸਿੰਘ ਜੀ ਦਾ ਟ੍ਰਾਇਲ ਚੱਲਿਆ ਸੀਗਾ ਨਾ ਕੋਰਟ ਦੇ ਵਿੱਚ,
ਅੱਜ
ਹਾਂ।
ਉਹ ਸਾਰੀ ਸਟੋਰੀ ਡਿਪਿਕਟ ਹੋਏਗੀ ਇੱਥੇ ਸਰ।
ਉਹ ਇਸ ਇਤਿਹਾਸਕ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੈਰੀਟੇਜ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਇਤਿਹਾਸਕ ਉਪਰਾਲੇ ਦੀ ਸ਼ੁਰੂਆਤ ਕਰ ਰਹੇ ਹਨ।
ਸੱਤ ਸੌ ਸੀਟ ਦਾ ਆਡੀਟੋਰੀਅਮ ਹੋਣਾ
ਹੂੰ।
ਮੈਂ ਸਵਾਗਤ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਦਾ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰੀਏ। ਮਾਨਯੋਗ ਮੁੱਖ ਮੰਤਰੀ ਸਾਹਿਬ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੈਰੀਟੇਜ ਕੰਪਲੈਕਸ ਦੀ ਉਸਾਰੀ ਦੀ ਆਰੰਭਤਾ ਕਰ ਰਹੇ ਹਨ। ਉਹਨਾਂ ਦੇ ਨਾਲ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਵੀ ਮੌਜੂਦ ਹਨ। ਇੱਕ ਇਤਿਹਾਸਕ ਉਪਰਾਲਾ ਦੇਸ਼ ਦੇ ਆਜ਼ਾਦੀ ਸੰਗਰਾਮ ਦੇ ਨੌਜਵਾਨ ਯੋਧੇ ਅਤੇ ਆਪਣੀ ਅਦੁੱਤੀ ਸ਼ਹਾਦਤ ਨਾਲ ਅਮਰ ਹੋਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਇੱਕ ਨਿਮਰ ਸ਼ਰਧਾਂਜਲੀ ਪੰਜਾਬ ਸਰਕਾਰ ਦੀ। ਮਾਨਯੋਗ ਮੁੱਖ ਮੰਤਰੀ ਸਾਹਿਬ ਮੰਚ ਤੇ ਵਧਦੇ ਹੋਏ ਸਭ ਤੋਂ ਪਹਿਲਾਂ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕਰਨਗੇ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਸਾਡੇ ਮਾਨਯੋਗ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ, ਐਮਐਲਏ ਹਲਕਾ ਬੰਗਾ ਡਾਕਟਰ ਸੁੱਖੀ ਜੀ, ਮੈਡਮ ਸੰਤੋਸ਼ ਕਟਾਰੀਆ ਜੀ ਐਮਐਲਏ ਬਲਾਚੌਰ, ਸਾਡੇ ਲੋਕਲ ਲੀਡਰ ਕੁਲਜੀਤ ਸਰਹਾਲ ਜੀ, ਹਰਜੋਤ ਲੋਟੀਆ ਜੀ, ਸਤਨਾਮ ਜਲਾਲਪੁਰ ਜੀ। ਦੁਸ਼ਾਲੇ ਦੇ ਕੇ ਸਰਦਾਰ ਭਗਤ ਸਿੰਘ ਜੀ ਦੇ ਵਿਰਾਸਤ ਦੇ ਵਾਰਸਾਂ ਨੂੰ ਮੁੱਖ ਮੰਤਰੀ ਪੰਜਾਬ ਸਤਿਕਾਰ ਦਿੰਦੇ ਹੋਏ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਥੇ ਪੁੱਜਣ ਤੇ ਸਵਾਗਤ ਕਰਨਗੇ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਤਾੜੀਆਂ ਨਾਲ ਸਵਾਗਤ। ਹੁਣ ਮਾਨਯੋਗ ਐਮਐਲਏ ਬੰਗਾ ਮਾਨਯੋਗ ਮੰਤਰੀ ਸਾਹਿਬ ਦਾ ਸਨਮਾਨ ਕਰਨਗੇ।
ਧੰਨਵਾਦ ਸਰ। ਮੈਂ ਹੋਰ ਜ਼ਿਆਦਾ ਸਮਾਂ ਨਾ ਲਗਾਉਂਦੇ ਹੋਏ ਬੇਨਤੀ ਕਰਾਂਗਾ ਸਾਡੇ ਸ਼ਹੀਦ ਏਐਸਆਈ ਧਨਵੰਤ ਸਿੰਘ ਜੀ ਦੇ ਪਰਿਵਾਰ ਨੂੰ ਕਿ ਉਹ ਮੰਚ ਤੇ ਆਉਣ ਦੀ ਕਿਰਪਾਲਤਾ ਕਰਨ, ਜਿਨ੍ਹਾਂ ਨੂੰ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਥੇ ਸਨਮਾਨਿਤ ਕਰਨ ਦੇ ਨਾਲ ਨਾਲ ਇੱਕ ਕਰੋੜ ਰੁਪਏ ਦੀ ਇਨ ਲਾਈਨ ਆਫ ਡਿਊਟੀ, ਜੋ ਉਹਨਾਂ ਨੇ ਡਿਊਟੀ ਦੌਰਾਨ ਸ਼ਹਾਦਤ ਪ੍ਰਾਪਤ ਕੀਤੀ, ਇੱਕ ਕਰੋੜ ਰੁਪਏ ਦਾ ਚੈੱਕ ਪਰਿਵਾਰ ਨੂੰ ਭੇਟ ਕਰਨਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਵਿੱਚ ਪਤਨੀ ਸੋਨੀਆ ਰਾਣੀ ਅਤੇ ਪੁੱਤਰ ਆਰੀਅਨ, ਜਿਨ੍ਹਾਂ ਨੂੰ ਕਿ ਪੰਜਾਬ ਪੁਲਿਸ ਵਿੱਚ ਨੌਕਰੀ ਮਿਲ ਚੁੱਕੀ ਹੈ। ਇਹ ਇੱਕ ਸਤਕਾਰ ਹੈ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵਚਨਬੱਧਤਾ ਇਹਨਾਂ ਪਰਿਵਾਰਾਂ ਪ੍ਰਤੀ ਪੰਜਾਬ ਸਰਕਾਰ ਦੀ ਹਮੇਸ਼ਾ ਉਹਨਾਂ ਦਾ ਸਹਿਯੋਗ ਕਰਨ ਦੀ, ਉਹਨਾਂ ਦਾ ਸਾਥ ਦੇਣ ਦੀ। ਇਹਨਾਂ ਨੇ ਆਸਰੋ ਨਾਕੇ ਤੇ ਆਪਣੀ ਜਾਨ ਗਵਾਈ ਸੀ ਅਠਾਰਾਂ ਜਨਵਰੀ ਵੀਹ ਸੌ ਪੱਚੀ ਨੂੰ। ਧੰਨਵਾਦ ਸਰ। ਮੈਂ ਸਾਰੇ ਸਤਿਕਾਰਿਤ ਮਹਿਮਾਨਾਂ ਨੂੰ ਸੀਟਾਂ ਤੇ ਸੁਸ਼ੋਭਿਤ ਹੋਣ ਦੀ ਬੇਨਤੀ ਕਰਾਂਗਾ ਤੇ ਮੈਂ ਸਭ ਤੋਂ ਪਹਿਲਾਂ ਸੱਦਾ ਦੇਵਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਟੂਰਿਜ਼ਮ ਮਿਨਿਸਟਰ ਸਰਦਾਰ ਤਰੁਣਪ੍ਰੀਤ ਸਿੰਘ ਜੀ ਸੌਂਦ ਕਿ ਉਹ ਮੰਚ ਤੇ ਆਉਣਗੇ ਅਤੇ ਸੀਐਮ ਸਾਹਿਬ ਨੂੰ ਜੀ ਆਇਆਂ ਆਖਣ ਦੇ ਨਾਲ ਨਾਲ ਇਸ ਪ੍ਰੋਜੈਕਟ ਬਾਰੇ ਵੀ ਸਾਂਝ ਪਾਉਣਗੇ। ਮੰਤਰੀ ਸਾਹਿਬ।
ਮੰਚ ਤੇ ਵਿਰਾਜਮਾਨ ਪੰਜਾਬ ਦੇ ਅੱਜ ਤੱਕ ਦੇ ਸਭ ਤੋਂ ਹਰਮਨ ਪਿਆਰੇ ਮੁੱਖ ਮੰਤਰੀ, ਪੰਜਾਬੀਆਂ ਦਾ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਨਾਲ ਬੈਠੇ ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਜਿੰਨੇ ਵੀ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਆਫੀਸਰ ਸਾਹਿਬਾਨ, ਮੇਰੇ ਸਾਹਮਣੇ ਬੈਠੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ, ਵੀਰੋ, ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਿਕ ਦਿਨ ਹੈ, ਜੋ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਪੰਜਾਬ ਨੂੰ ਲੈ ਕੇ, ਉਹਨਾਂ ਦਾ ਸੁਪਨਾ, ਉਹਨਾਂ ਦੀ ਸੋਚ, ਉਹਦਾ ਬੇਸ, ਉਹਦੀ ਸਾਰੀ ਜਿਹੜੀ ਪਿੱਛੇ ਕਲਪਨਾ ਹੈ, ਉਹ ਭਾਰਤ ਦੇ ਮਹਾਨ ਸਪੂਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਸੋਚ ਹੈ। ਉਸੇ ਨੂੰ ਅੱਜ ਇੱਕ ਜੋ ਸੀਐਮ ਸਾਹਿਬ ਦਾ ਸੁਪਨਾ ਸੀ ਉਹਨੂੰ ਸਾਕਾਰ ਕਰਨ ਦੇ ਲਈ ਜੋ ਉਹਨਾਂ ਦੇ ਦਿਲ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਲਈ ਜੋ ਸਨਮਾਨ ਹੈ, ਜੋ ਉਹਨਾਂ ਦੇ ਦਿਲ ਦੇ ਵਿੱਚ ਪਿਆਰ ਕਹਿ ਲਓ, ਸ਼ਰਧਾ ਕਹਿ ਲਓ, ਉਸੇ ਨੂੰ ਅੱਜ ਬੂਰ ਪੈਣ ਲੱਗਿਆ, ਉਸੇ ਨੂੰ ਅੱਜ ਵੱਡਾ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਹੈਰੀਟੇਜ ਕੰਪਲੈਕਸ ਦਾ, ਜੋ ਕਿ ਜਿੱਥੇ ਆਪਾਂ ਅੱਜ ਖਟਕੜ ਕਲਾਂ ਵਿਖੇ ਵਿਖੇ ਖੜੇ ਹਾਂ, ਉੱਥੇ ਉਹਨਾਂ ਨੇ ਰਸਮੀ ਉਦਘਾਟਨ ਕੀਤਾ। ਸੋ ਮੈਂ ਚਾਹੂੰਗਾ ਕਿ ਜ਼ੋਰਦਾਰ ਤਾੜੀਆਂ ਇਸ ਮੁਬਾਰਕ ਮੌਕੇ ਦੇ ਉੱਤੇ ਜ਼ਰੂਰ ਵਜਾਈਆਂ ਜਾਣ। ਇਸ ਕੰਪਲੈਕਸ ਦੇ ਬਾਰੇ ਚ ਡਿਟੇਲ ਦੇ ਵਿੱਚ, ਕਿਉਂਕਿ ਆਪਾਂ ਸਾਰੇ ਜਣੇ ਮੁੱਖ ਮੰਤਰੀ ਸਾਹਿਬ ਨੂੰ ਸੁਣਨਾ ਹੈ, ਤਾਂ ਡਿਟੇਲ ਦੇ ਵਿੱਚ ਸਾਰਾ ਕੀ ਕੀ ਆਪਾਂ ਕਰਨਾ ਹੈ ਇਸ ਕੰਪਲੈਕਸ ਦੇ ਵਿੱਚ, ਕਿੰਨਾ ਖਰਚਾ ਆਊ, ਕੀ ਕੀ ਬਣਾਵਾਂਗੇ, ਮੈਂ ਦਿਲੋਂ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ ਆਪਣੇ ਮੂੰਹੋਂ ਸਾਰੀ ਚੀਜ਼ਾਂ ਤੁਹਾਨੂੰ ਦੱਸਣਗੇ। ਸੋ ਬਤੌਰ Tourism and Culture Minister Punjab ਜੋ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤੀ ਹੈ, ਮੈਂ ਅੱਜ ਇਸ ਸਟੇਜ ਦੇ ਉੱਤੇ ਔਰ ਐਸੇ ਮੁਬਾਰਕ ਮੌਕੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਦਾ ਉਰੇ ਪਹੁੰਚਣ ਦੇ ਉੱਤੇ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਸਵਾਗਤ ਕਰਦਾ ਹਾਂ, ਉੱਥੇ ਧੰਨਵਾਦ ਵੀ ਕਰਦਾ ਹਾਂ ਔਰ ਅੱਜ ਦੇ ਇਸ ਵੱਡੇ ਦਿਨ ਦੇ ਉੱਤੇ, ਮੁਬਾਰਕ ਦਿਨ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਮਰਹੂਮ ਪਾਤਰ ਜੀ ਦਾ ਇੱਕ ਬਹੁਤ ਹੀ ਸੋਹਣਾ ਸ਼ੇਰ ਹੈ, ਨਾ ਮਹਿਲਾਂ ਉੱਚੀਆਂ ਨਾ ਉੱਚੇ ਮੀਨਾਰਾਂ ਦੇ ਨਾਲ, ਕੌਮ ਉੱਚੀ ਉੱਠਦੀ ਹੈ ਉੱਚੇ ਕਿਰਦਾਰਾਂ ਦੇ ਨਾਲ। ਤੇ ਅੱਜ ਅਸੀਂ ਉਸ ਮਹਾਨ ਕਿਰਦਾਰ ਦੀ ਯਾਦ ਵਿੱਚ ਇਹ ਹੈਰੀਟੇਜ ਕੰਪਲੈਕਸ ਬਣਾਉਣ ਜਾ ਰਹੇ ਹਾਂ। ਮੈਂ ਬੇਨਤੀ ਕਰਾਂਗਾ ਸੀਐਮ ਸਾਹਿਬ ਦੀ ਇਜਾਜ਼ਤ ਦੇ ਨਾਲ ਅਸੀਂ ਇਹਦਾ ਇੱਕ ਵੀਡੀਓ ਵਾਕ ਥਰੂ ਤਿਆਰ ਕੀਤਾ ਹੈ, ਜੇਕਰ ਆਗਿਆ ਹੋਵੇ ਤਾਂ ਉਸ ਨੂੰ ਪਲੇ ਕਰ ਦਈਏ। ਧੰਨਵਾਦ ਸਰ, ਪਲੇ ਕੀਤਾ ਜਾਵੇ।
ਮੰਨੇ ਪਰਮੰਨੇ ਪਿੰਡ ਖਟਕੜ ਕਲਾਂ ਦੇ ਲਾਗੇ ਜੋ ਕਿ ਇੱਕ ਕ੍ਰਾਂਤੀਕਾਰੀ ਦਾ ਜੱਦੀ ਪਿੰਡ ਹੈ, ਇੱਕ ਇਤਿਹਾਸਿਕ ਬਦਲਾਅ ਵਾਪਰਦਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੈਰੀਟੇਜ ਕੰਪਲੈਕਸ ਪੰਜਾਬ ਟੂਰਿਜ਼ਮ ਵੱਲੋਂ ਉਸ ਕ੍ਰਾਂਤੀਕਾਰੀ ਨੂੰ ਇੱਕ ਸਦੀਵੀ ਸ਼ਰਧਾਂਜਲੀ, ਜਿਸ ਨੇ ਹਿੰਮਤ ਅਤੇ ਕੁਰਬਾਨੀ ਨਾਲ ਆਜ਼ਾਦੀ ਦੀ ਲਾਟ ਵਾਲੀ। ਇਨਕਲਾਬ ਜ਼ਿੰਦਾਬਾਦ। ਇਹ ਯਾਤਰਾ ਯਾਤਰੀ ਸੁਵਿਧਾ ਕੇਂਦਰ ਤੋਂ ਸ਼ੁਰੂ ਹੁੰਦੀ ਹੈ, ਜੋ ਕਿ ਇੱਕ ਪ੍ਰੇਰਨਾ ਅਤੇ ਜਾਣ ਪਛਾਣ ਦੇ ਵਿਸਥਾਰ ਵਿੱਚ ਲੋਕਾਂ ਦਾ ਸਵਾਗਤ ਕਰਦੀ ਹੈ। ਭਾਰਤੀ ਤਿਰੰਗਾ ਮਾਣ ਨਾਲ ਨੀਂਹ ਪੱਥਰ ਦੇ ਕੋਲ ਲਹਿਰਾਉਂਦਾ ਹੈ, ਜੋ ਦੁਨੀਆ ਭਰ ਤੋਂ ਆਉਣ ਵਾਲੇ ਸੈਲਾਨੀਆਂ ਨੂੰ ਭਗਤ ਸਿੰਘ ਦੀ ਨਿਡਰ ਵਿਰਾਸਤ ਦੀ ਯਾਦ ਦਿਵਾਉਂਦਾ ਹੈ। ਇਮਾਰਤ ਵਿੱਚ ਸੈਲਾਨੀਆਂ ਨੂੰ ਅਨੁਕੂਲ ਸਹੂਲਤਾਂ ਦੇਣ ਲਈ ਇੱਕ ਖੁੱਲ੍ਹੀ ਹਰੀ ਭਰੀ ਪਾਰਕਿੰਗ ਬਣਾਈ ਜਾਵੇਗੀ। ਬਿਲਕੁਲ ਅੱਗੇ ਇੱਕ ਵੱਡਾ ਸਾਰਾ ਸੱਤ ਸੌ ਸੀਟਰ ਆਡੀਟੋਰੀਅਮ ਹੈ, ਜੋ ਸੱਭਿਆਚਾਰਕ ਆਦਾਨ ਪ੍ਰਦਾਨ ਅਤੇ ਭਾਈਚਾਰਕ ਵਿਕਾਸ ਦਾ ਕੇਂਦਰ ਹੈ। ਵਿਰਾਸਤੀ ਮਾਰਗ ਭਗਤ ਸਿੰਘ ਦੇ ਜਨਮ ਸਥਾਨ ਤੋਂ ਸ਼ੁਰੂ ਹੋ ਕੇ ਉਹਨਾਂ ਦੇ ਵਿਲੱਖਣ ਜੀਵਨ ਨੂੰ ਦਰਸਾਉਂਦਾ ਹੈ। ਕਾਟਨ ਸਟੀਲ ਪੈਨਲ, ਜਿਨ੍ਹਾਂ ਤੇ ਸਮੇਂ ਤੇ ਮੌਸਮ ਦੀ ਮਾਰ ਬੇਅਸਰ ਹੈ, ਉਸ ਦੀ ਸ਼ੁਰੂਆਤ ਭਗਤ ਸਿੰਘ ਦੇ ਸ਼ੁਰੂਆਤੀ ਦਿਨਾਂ ਅਤੇ ਬਗਾਵਤ ਦੀ ਉਸ ਚਿੰਗਾਰੀ ਦਾ ਵਰਣਨ ਕਰਦੇ ਹਨ ਜਿਸ ਨੇ ਉਸ ਨੂੰ ਪ੍ਰਭਾਸ਼ਿਤ ਕੀਤਾ। ਇੱਕ ਨੌਜਵਾਨ ਕ੍ਰਾਂਤੀਕਾਰੀ ਦੇ ਇਸ ਜੀਵਨ ਬਿਰਤਾਂਤ ਦੀ ਗਾਥਾ ਦਾ ਸਫ਼ਰ ਕਰਦਿਆਂ ਹੋਇਆਂ ਅਸਮਾਨੀ ਛੱਜੇ ਤੁਹਾਨੂੰ ਆਰਾਮ ਦਿੰਦੇ ਹਨ। ਪੱਥਰ ਦੇ ਰਸਤੇ ਤੇ ਅੱਗੇ ਚੱਲਦਿਆਂ ਲਾਲਾ ਲਾਜਪਤ ਰਾਏ ਅਤੇ ਚੰਦਰ ਸ਼ੇਖਰ ਆਜ਼ਾਦ ਵਰਗੀਆਂ ਸ਼ਖਸੀਅਤਾਂ ਰਾਹੀਂ ਆਜ਼ਾਦੀ ਦੇ ਅੰਦੋਲਨ ਦੇ ਨਾਮ ਗੂੰਜਦੇ ਹਨ, ਜਿਨ੍ਹਾਂ ਨੇ ਭਗਤ ਸਿੰਘ ਦੇ ਸੰਕਲਪ ਨੂੰ ਆਕਾਰ ਦਿੱਤਾ। ਪੈਨਲਾਂ ਤੇ ਉਕਰੇ ਉਸ ਦੇ ਕਾਲਜ ਦੇ ਦਿਨਾਂ ਦੇ ਨਾਅਰੇ, ਨੌਜਵਾਨ ਭਾਰਤ ਸਭਾ ਅਤੇ ਐਚ ਐਸ ਆਰ ਏ ਦੇ ਗਠਨ, ਉਸ ਦੀ ਪਹਿਲੀ ਗ੍ਰਿਫਤਾਰੀ, ਇੱਕ ਅਜਿਹਾ ਕੰਮ ਜਿਸ ਨੇ ਕਈ ਅਣਗਿਣਤ ਲੋਕਾਂ ਦੇ ਆਜ਼ਾਦੀ ਸੰਗਰਾਮ ਵਿੱਚ ਭਾਗ ਲੈਣ ਦਾ ਰਾਹ ਪੱਧਰ ਕੀਤਾ, ਉੱਤੇ ਰੋਸ਼ਨੀ ਪਾਈ ਗਈ ਹੈ।
ਗਲੀ ਦੇ ਐਨ ਵਿਚਕਾਰ ਭਗਤ ਸਿੰਘ ਦੀ ਕ੍ਰਾਂਤੀ ਨੂੰ ਪਰਿਭਾਸ਼ਿਤ ਕਰਨ ਵਾਲੇ ਪਲ ਉਕਰੇ ਹੋਏ ਹਨ। ਲਾਲਾ ਲਾਜਪਤ ਰਾਏ ਦੀ ਸ਼ਹਾਦਤ ਲਈ ਉਸ ਦਾ ਬਦਲਾ ਸਾਂਡਰਸ ਦੀ ਮੌਤ, ਜਿਸ ਨੇ ਦੇਸ਼ ਵਿੱਚ ਜ਼ਲਜ਼ਲਾ ਲਿਆ ਦਿੱਤਾ, ਅਤੇ ਕੇਂਦਰੀ ਵਿਧਾਨ ਸਭਾ ਉੱਤੇ ਬੰਬਾਰੀ, ਜੋ ਕਿ ਕਿਸੇ ਬਹਾਦਰੀ ਭਰੇ ਕਾਰਨਾਮੇ ਤੋਂ ਘੱਟ ਨਹੀਂ ਸੀ। ਸ਼ਿਵਰਾਮ ਰਾਜਗੁਰੂ ਅਤੇ ਸੁਖਦੇਵ ਥਾਪਰ ਨਾਲ ਭਗਤ ਸਿੰਘ ਦੀ ਇੱਕ ਸੌ ਦਸ ਦਿਨਾਂ ਦੀ ਭੁੱਖ ਹੜਤਾਲ ਅਤੇ ਫਿਰ ਅੰਤ ਵਿੱਚ ਸ਼ਹਾਦਤ ਦੇਸ਼ ਦੇ ਲੋਕਾਂ ਦੇ ਮਨਾਂ ਵਿੱਚ ਦੁੱਖ ਅਤੇ ਮਾਣ ਦੋਵੇਂ ਜਗਾਉਂਦੇ ਹਨ।
सूली के उस पार खड़ी है माँ ने हमें बुलाया है। आज मौत के पलड़े में जीवन को हमने तोला। मेरा रंग दे।
ਭਗਤ ਸਿੰਘ ਦੀ ਵਿਲੱਖਣ ਜ਼ਿੰਦਗੀ ਨੂੰ ਸ਼ਰਧਾਂਜਲੀ ਦਿੰਦਾ ਹੋਇਆ ਇੱਕ ਬੇਰੀ ਦਾ ਰੁੱਖ ਗਲੀ ਦੇ ਅੰਤ ਵਿੱਚ ਲਗਾਇਆ ਜਾਏਗਾ। ਇਸ ਦਾ ਸੰਬੰਧ ਨੌਜਵਾਨ ਭਗਤ ਸਿੰਘ ਨਾਲ ਹੈ, ਕਿਉਂਕਿ ਉਸਨੇ ਆਪਣੇ ਜਨਮ ਸਥਾਨ ਪਿੰਡ ਬੰਗੇ, ਪਾਕਿਸਤਾਨ ਵਿੱਚ ਅਜਿਹਾ ਰੁੱਖ ਲਗਾਇਆ ਸੀ। ਉਸ ਦਾ ਇਹ ਕੰਮ ਇਸ ਗੱਲ ਦਾ ਪ੍ਰਤੀਕ ਸੀ ਕਿ ਇਹ ਉਸ ਬਰਤਾਨਵੀ ਕਾਨੂੰਨ ਦੀ ਉਲੰਘਣਾ ਕਰਦਾ ਸੀ, ਜਿਸ ਮੁਤਾਬਿਕ ਕਿਸਾਨ ਆਪਣੀ ਜ਼ਮੀਨ ਤੇ ਰੁੱਖ ਨਹੀਂ ਲਗਾ ਸਕਦੇ ਸੀ। ਜਿਵੇਂ-ਜਿਵੇਂ ਤੁਸੀਂ ਅੱਗੇ ਵਧਦੇ ਹੋ, ਤਾਂ ਉੱਨੀ ਸੌ ਦੇ ਪੰਜਾਬ ਦਾ ਪੇਂਡੂ ਜੀਵਨ ਅਸਲੀ ਜੀਵਨ ਦੇ ਡਰਾਮਾ ਸੈੱਟਾਂ ਦੇ ਨਾਲ ਇੱਕ ਜੀਵੰਤ ਤਸਵੀਰ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਸੈਲਾਨੀ ਵਾਪਸ ਪਿਛਲੇ ਸਮੇਂ ਵਿੱਚ ਪਹੁੰਚ ਜਾਣਗੇ, ਆਪਣੇ ਬਚਪਨ ਦੇ ਪਿੰਡਾਂ ਵਿੱਚ, ਜਿੱਥੇ ਕਿ ਦਿਲਚਸਪ ਗਤੀਵਿਧੀਆਂ, ਆਰਕੀਟੈਕਚਰ ਅਤੇ ਖੇਡਾਂ ਵੀ ਹੋਣਗੀਆਂ। ਰੋਜ਼ਾਨਾ ਸਵੇਰ ਦੇ ਕੰਮ ਕਰਦੀਆਂ ਔਰਤਾਂ, ਗੁੜ ਬਣਾਉਂਦੇ ਆਦਮੀ, ਪਿੰਡ ਦੀ ਹਰਿਆਲ, ਪਿੰਡ ਦੀ ਖੁਸ਼ਹਾਲ ਜ਼ਿੰਦਗੀ, ਸ਼ਾਂਤ ਛੱਪੜਾਂ ਅਤੇ ਖੂਹਾਂ ਦੇ ਦ੍ਰਿਸ਼, ਮਿੱਟੀ ਦੇ ਘਰਾਂ ਦੇ ਵਿਹੜੇ ਅਤੇ ਸੱਥਾਂ ਵਿੱਚ ਇਕੱਠੇ ਹੋਏ ਬਜ਼ੁਰਗ, ਹਰੀ ਭਰੀ ਪਗਡੰਡੀ ਤੁਹਾਨੂੰ ਇਸ ਪਿੰਡ ਦੇ ਘੁਮਿਆਰ ਅਤੇ ਲੁਹਾਰ ਵੱਲ ਲੈ ਜਾਂਦੀ ਹੈ, ਜੋ ਆਪਣੇ ਰੋਜ਼ ਦੇ ਕੰਮਾਂ ਵਿੱਚ ਰੁੱਝੇ ਹੋਏ ਹਨ। ਇਹ ਮਨਮੋਹਕ ਤਜਰਬਾ ਉਦੋਂ ਆਪਣੇ ਸਿਖਰ ਉੱਤੇ ਪਹੁੰਚ ਜਾਂਦਾ ਹੈ ਜਦੋਂ ਆਰਾਮ ਕਰਨ ਵਾਲੀਆਂ ਥਾਵਾਂ ਆਉਂਦੀਆਂ ਹਨ, ਜਿੱਥੇ ਆ ਕੇ ਸੈਲਾਨੀਆਂ ਨੂੰ ਚਾਹ ਦੇ ਕੱਪ ਅਤੇ ਘਰ ਦੇ ਬਣੇ ਨਾਸ਼ਤੇ ਨਾਲ ਪਿੰਡ ਦੇ ਮਾਹੌਲ ਵਿੱਚ ਬੈਠਣ ਅਤੇ ਆਰਾਮ ਕਰਨ ਦਾ ਰੱਜਵਾਂ ਸਮਾਂ ਮਿਲਦਾ ਹੈ।
ये वो चोला है कि जिस पे रंग चढ़े ना दूजा। ये वो चोला है कि जिस पे रंग चढ़े ना दूजा। हमने तो बचपन से की थी इस चोले की पूजा। जो चिंगारी थी वो आज बनी है शोला। मेरा रंग दे, ओ मेरा रंग दे बसंती चोला, मेरा रंग दे बसंती चोला। मेरा रंग दे बसंती चोला, मेरा रंग दे बसंती चोला। ओ आज रंग दे, मैं रंग दे, मेरा रंग दे बसंती चोला।
ਜਿਵੇਂ-ਜਿਵੇਂ ਸਫ਼ਰ ਅੱਗੇ ਵਧਦਾ ਹੈ, ਸੈਲਾਨੀਆਂ ਨੂੰ ਪ੍ਰਤੀਕਾਤਮਕ ਸਟਰੀਟ ਲੈਂਪ ਮਿਲਦੇ ਹਨ, ਜਿਨ੍ਹਾਂ ਉੱਤੇ ਸੰਕੇਤ ਲੱਗੇ ਹੁੰਦੇ ਹਨ, ਜਿਹੜੇ ਕਿ ਉਹਨਾਂ ਨੂੰ ਬੇਮਿਸਾਲ ਨੈਵੀਗੇਸ਼ਨ ਦਿੰਦੇ ਹਨ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
ਨੌਜਵਾਨਾਂ ਨੂੰ ਇਸ ਇਮਰਸਿਵ ਅਨੁਭਵ ਵਿੱਚ ਸ਼ਾਮਿਲ ਕਰਨ ਅਤੇ ਪ੍ਰੇਰਿਤ ਕਰਨ ਲਈ ਇੱਕ ਡਿਜੀਟਲ ਲਾਇਬ੍ਰੇਰੀ ਅਤੇ ਇੱਕ ਵਿਸ਼ਾਲ ਪਰਿਵਾਰਕ ਮੁਹਾਰ ਭੂਤਕਾਲ ਨੂੰ ਭਵਿੱਖ ਨਾਲ ਜੋੜਦੀ ਹੋਈ, ਸੈਲਾਨੀਆਂ ਨੂੰ ਸਾਡੇ ਰਾਸ਼ਟਰ ਦੇ ਮਹਾਨ ਨਾਇਕਾਂ ਨਾਲ ਸੰਬੰਧਿਤ ਇਤਿਹਾਸ ਬਾਰੇ ਸਿੱਖਿਅਤ ਕਰਦੀ ਹੋਈ।
सपने में देखा था जिसको आज वही।
ਰਾਏ ਇਨਕਲਾਬ ਬਾਗ ਸ਼ਾਂਤੀ ਅਤੇ ਦੇਸ਼ ਭਗਤੀ ਨਾਲ ਖਿੜਿਆ ਹੋਇਆ ਹੈ, ਜੋ ਪੰਜਾਬ ਦੀ ਆਜ਼ਾਦੀ ਲਈ ਕੀਤੇ ਅਣਥੱਕ ਸੰਘਰਸ਼ ਦੀ ਸਮੂਹਿਕ ਭਾਵਨਾ ਨੂੰ ਦਰਸਾਉਂਦਾ ਹੈ।
मौत के पलड़े में जीवन को हमने तोला, ਮੇਰਾ ਰੰਗ ਦੇ,
ਕੇਂਦਰ ਵਿੱਚ ਭਗਤ ਸਿੰਘ ਦੇ ਜੱਦੀ ਘਰ ਦੇ ਸਾਹਮਣੇ ਇੱਕ ਚਮਕਦਾਰ ਫੁਹਾਰਾ ਹੈ, ਉਸ ਦੀ ਤਾਕਤ ਅਤੇ ਦੂਰਦਰਸ਼ਤਾ ਨੂੰ ਇੱਕ ਸ਼ਰਧਾਂਜਲੀ ਹੈ। ਉੱਡਦੇ ਪੰਛੀ ਅਤੇ ਜੈ ਹਿੰਦ ਦੀ ਸ਼ਕਤੀਸ਼ਾਲੀ ਪੁਕਾਰ।
ਹਰ ਦਿਲ ਵਿੱਚ ਹਲਚਲ ਪੈਦਾ ਕਰਦੀ ਹੈ, ਰਾਸ਼ਟਰੀ ਮਾਣ ਦੀ ਭਾਵਨਾ ਨੂੰ ਜਗਾਉਂਦੀ ਹੈ। ਰਾਹੇ ਇਨਕਲਾਬ ਸਿਰਫ ਇੱਕ ਬਾਗ ਨਹੀਂ ਹੈ, ਇਹ ਏਕਤਾ ਅਤੇ ਯਾਦ ਦਾ ਇੱਕ ਜਿਉਂਦਾ ਪ੍ਰਤੀਕ ਹੈ। ਆਓ ਇਸ ਰਸਤੇ ਉੱਤੇ ਇਕੱਠੇ ਚੱਲਦਿਆਂ ਹੋਇਆਂ ਇਹਨਾਂ ਕ੍ਰਾਂਤੀਕਾਰੀਆਂ ਦਾ ਸਨਮਾਨ ਕਰੀਏ। ਜੈ ਹਿੰਦ।
ਧੰਨਵਾਦ ਜੀ। ਇਹ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਦਾ ਲਿਆ ਸੁਪਨਾ, ਉਸ ਦਾ ਇਹ ਇੱਕ ਵੀਡੀਓ ਵਾਕ ਥਰੂ ਕਿ ਜ਼ਮੀਨੀ ਹਕੀਕਤ ਇਸ ਤਰ੍ਹਾਂ ਦੀ ਹੋਏਗੀ, ਅਜ਼ੀਮ ਸ਼ਾਹਕਾਰ ਹੋਏਗਾ, ਸ਼ਾਇਦ ਦੇਸ਼ ਵਿੱਚ ਆਪਣੀ ਤਰ੍ਹਾਂ ਦਾ ਪਹਿਲਾ। ਮਾਨਯੋਗ ਸੀਐਮ ਸਾਹਿਬ ਨੇ ਆਪਣੀ ਹਰ ਇੱਕ ਜਿੱਤ ਦਾ ਸਿਹਰਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਬੁੱਤ ਦੇ ਪੈਰਾਂ ਵਿੱਚ ਆਪਣਾ ਸਰਟੀਫਿਕੇਟ ਰੱਖ ਕੇ ਉਹਨਾਂ ਨੂੰ ਸਮਰਪਿਤ ਕੀਤਾ ਹੈ। ਸੋਲਾਂ ਮਾਰਚ ਵੀਹ ਸੌ ਬਾਈ ਪੰਜਾਬ ਦੇ ਵਿੱਚ ਇੱਕ ਇਤਿਹਾਸਕ ਸਵੇਰ ਚੜ੍ਹੀ ਸੀ। ਖਟਕੜ ਕਲਾਂ ਦੀ ਪਵਿੱਤਰ ਧਰਤੀ ਤੋਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਹੁੰ ਚੁੱਕੀ ਸੀ, ਨਾਲ ਹੀ ਇਸ ਗੱਲ ਦੀ ਵੀ ਸਹੁੰ ਚੁੱਕੀ ਸੀ ਕਿ ਤੁਹਾਨੂੰ ਸੁਚੱਜਾ ਸ਼ਾਸਨ ਤੇ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ। ਉਸੇ ਗੱਲ ਤੇ ਪਹਿਰਾ ਦੇ ਰਹੇ ਹਨ। ਉਸ ਤੋਂ ਵੀ ਅੱਗੇ ਜਾਂਦਿਆਂ ਜੋ ਕੌਮਾਂਤਰੀ ਏਅਰਪੋਰਟ ਹੈ ਮੋਹਾਲੀ ਵਿਖੇ, ਉਸ ਦਾ ਨਾਮ ਮਾਨਯੋਗ ਸੀਐਮ ਸਾਹਿਬ ਨੇ ਕੇਂਦਰ ਸਰਕਾਰ ਨਾਲ ਤਾਲਮੇਲ ਕਰਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਕਰਵਾਉਣ ਵਿੱਚ ਬੜਾ ਅਹਿਮ ਰੋਲ ਪਲੇ ਕੀਤਾ ਸੀ। ਉਸ ਤੋਂ ਵੀ ਅੱਗੇ ਜਾਂਦਿਆਂ ਆਪਣੇ ਉਸ ਆਦਰਸ਼ ਨੂੰ ਸ਼ਰਧਾਂਜਲੀ ਦੇਣ ਲਈ ਉਸੇ ਏਅਰਪੋਰਟ ਦੇ ਬਾਹਰ ਇੱਕ ਤੀਹ ਫੁੱਟ ਉੱਚਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਾਹਕਾਰ ਬੁੱਤ ਵੀ ਮਾਨਯੋਗ ਸੀਐਮ ਸਾਹਿਬ ਨੇ ਹੀ ਸਥਾਪਿਤ ਕਰਵਾਇਆ ਸੀ। ਕੁਝ ਸਤਰਾਂ ਸਰ ਬਾਰੇ ਮੁਨਾਫੇ ਦੇ ਸੌਦੇ ਤਾਂ ਬਹੁਤ ਆਏ ਜ਼ਿੰਦਗੀ 'ਚ, ਪਰ ਗੱਲ ਜ਼ਮੀਰ ਤੇ ਆ ਕੇ ਰੁਕ ਜਾਂਦੀ ਏ। ਮੈਂ ਬੇਨਤੀ ਕਰਾਂਗਾ, ਇਮਾਨ ਦਾ ਦੀਵਾ ਹਮੇਸ਼ਾ ਬਾਲੀ ਰੱਖਣ ਵਾਲੇ ਅਤੇ ਉਸ ਦੀ ਆਪਣੇ ਇਮਾਨਦਾਰੀ ਨਾਲ ਉੱਚੀ ਲਾਟ ਹਮੇਸ਼ਾ ਰੱਖਣ ਵਾਲੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਉਹ ਆਪ ਸਭ ਦੇ ਸਨਮੁਖ ਹੋਣਗੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਇਸ ਵਿਰਾਸਤੀ ਕੰਪਲੈਕਸ ਨੂੰ ਅੱਜ ਲੋਕ ਸਮਰਪਿਤ ਕਰਤੇ ਉਦਘਾਟਨ ਕਰਨ ਤੇ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇ ਸਟੇਜ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ, ਟੂਰਿਜ਼ਮ ਤੇ ਕਲਚਰ ਮਿਨਿਸਟਰ ਸਾਹਿਬ, ਵਿਧਾਨ ਸਭਾ 'ਚ ਮੇਰੇ ਸਾਥੀ ਅਤੇ।